ਸੁਖਬੀਰ ਸਿੰਘ ਬਾਦਲ ਜੀ ਪਿਛਲੇ ਦਿਨੀ ਆਏ ਸੀ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ। ਉਹਨਾਂ ਨੇ ਪਾਰਟੀ ਨੂੰ ਇਸ ਧਰਨੇ ਨੂੰ ਲਾਉਣ ਬਾਰੇ ਹਦਾਇਤ ਕੀਤੀ ਸੀ ਤੇ ਸਾਡਾ ਮਕਸਦ ਇੱਕੋ ਹੀ ਹੈ ਵੀ ਜਿਹੜੇ ਇਹ 24 ਪਰਿਵਾਰ ਜਿਨ੍ਹਾਂ ਦੇ ਜੀ ਜਿਹੜੇ ਮਾਰੇ ਗਏ ਨੇ, ਉਹਨਾਂ ਨੂੰ ਨਿਆਂ ਦਿਵਾਉਣਾ ਹੈ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਮਿਲਣ। ਸਰਕਾਰ ਇਹਦੇ ਤਿੰਨ ਚੀਜ਼ਾਂ ਨੇ, ਇੱਕ ਤਾਂ ਜਿਹੜੇ ਦੋਸ਼ੀ ਨੇ ਅਫਸਰਾਂ ਤੋਂ ਲੈ ਕੇ ਹੋਰ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਘੱਟੋ ਘੱਟ 20-20 ਲੱਖ ਰੁਪਏ ਦਾ ਸਾਰੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਤੇ ਤੀਜਾ ਇੱਕ ਇੱਕ ਨੌਕਰੀ ਮਿਲਣੀ ਚਾਹੀਦੀ ਹੈ। ਕਿਉਂਕਿ ਇਹ ਜਿਹੜੇ ਲੋਕ ਨੇ ਤੁਸੀਂ ਦੇਖੋਗੇ ਇਹਨਾਂ ਚੋਂ ਇੱਕ ਕੋਲੇ ਵੀ ਰੁਪਈਏ ਦੀ ਸੰਪਤੀ ਵੀ ਨਹੀਂ, ਸਾਰੇ ਦਿਹਾੜੀਦਾਰ ਪਰਿਵਾਰ ਨੇ। ਉਹਨਾਂ ਦੇ ਜਿਹੜੇ ਸਾਰੇ ਜੀ ਸੀ ਉਹ ਇਹਨਾਂ ਜਿਹੜੇ ਕਮਾਉਣ ਵਾਲੇ ਲੋਕ ਨੇ, ਜਿਹੜੇ ਇਹ ਵਿਚਾਰੇ ਜਿਨ੍ਹਾਂ ਦੀ ਮੌਤ ਹੋਈ ਹੈ ਨੌਜਵਾਨਾਂ ਦੀ, ਉਹ ਸਾਰੇ ਉਹਨਾਂ ਤੇ ਨਿਰਭਰ ਸੀ। ਸੋ ਇਹ ਤਕਰੀਬਨ ਸਾਰੇ ਅਨਾਥ ਹੋਣ ਵਾਲਾ ਕੰਮ ਹੋ ਗਿਆ। ਸੋ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਸਾਰਿਆਂ ਨੂੰ ਮੁਆਵਜ਼ਾ ਦੇਵੇ ਤੇ ਦੂਜਾ ਸਰਕਾਰ ਨੇ ਹੋਰ ਵੀ ਫਰਕ ਪਾਤਾ ਵੀ ਜਿਨ੍ਹਾਂ ਦੇ ਪੋਸਟਮਾਰਟਮ ਨਹੀਂ ਹੋਏ ਉਹਨਾਂ ਨੂੰ ਅੱਜ ਤੱਕ 1 ਰੁਪਈਆ ਵੀ ਨਹੀਂ ਮਿਲਿਆ। ਉਹ ਜਾਣ ਕੇ ਇਹਨਾਂ ਨੇ ਪੋਸਟਮਾਰਟਮ ਕਿਉਂ ਨਹੀਂ ਹੋਏ ਕਿ ਪ੍ਰਸ਼ਾਸਨ ਨੇ ਜ਼ਬਰਦਸਤੀ ਧੱਕੇ ਦੇ ਨਾਲ ਉਹਨਾਂ ਨੂੰ ਜਲਦੀ ਕਰਕੇ ਉਹਨਾਂ ਦੇ ਸੰਸਕਾਰ ਕਰਵਾਤੇ ਤੇ ਉਹ ਵਿਚਾਰੇ ਗਰੀਬ ਸੀ, ਉਹਨਾਂ ਨੂੰ ਪਤਾ ਨਹੀਂ ਸੀ ਤੇ ਅੱਜ ਉਹ ਜਿਹੜੇ ਨੇ ਮੁਆਵਜ਼ੇ ਤੋਂ ਵਾਂਝੇ ਹੋ ਗਏ। ਸੋ ਸਾਰਿਆਂ ਨੂੰ ਹੀ ਬਰਾਬਰ ਦਾ ਮੁਆਵਜ਼ਾ ਮਿਲੇ ਤੇ ਘੱਟੋ ਘੱਟ 20 ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ।
ਢੀਂਡਸਾ ਸਾਹਿਬ, ਜੇ ਗੱਲ ਕੀਤੀ ਉਸ ਦਿਨ ਵੀ ਕਹਿ ਰਹੇ ਸੀ ਜਿਨ੍ਹਾਂ ਦੇ ਪੋਸਟਮਾਰਟਮ ਉਹਨਾਂ ਨੂੰ ਵੀ 2 ਲੱਖ ਰੁਪਈਆ ਅਜੇ ਤੱਕ ਉਹਨਾਂ ਪਰਿਵਾਰਾਂ ਤੱਕ ਨਹੀਂ ਪਹੁੰਚਿਆ।
ਨਹੀਂ ਦਿੱਤੇ ਹੀ ਨਹੀਂ ਉਹਨਾਂ ਨੂੰ। ਮੈਨੂੰ ਲੱਗਦਾ ਉਹਨਾਂ ਨੇ ਉਹਨਾਂ ਦੀ ਇਸ ਮੌਤ ਨੂੰ ਮੰਨਿਆ ਹੀ ਨਹੀਂ ਸ਼ਰਾਬ ਦੇ ਕਰਕੇ। ਮੁਆਵਜ਼ਾ ਤਾਂ ਦੇਣਗੇ ਨਾ, ਉਹ ਮਤਲਬ ਸਾਰੀ ਸ਼ਰਾਰਤ ਹੈ ਸਰਕਾਰ ਦੀ।
ਇਸ ਦਾ ਮਤਲਬ ਜਿਹੜਾ ਅਮਨ ਅਰੋੜੇ ਨੇ ਬਿਆਨ ਦਿੱਤਾ ਕਿ ਜੇਕਰ ਸਰਕਾਰੀ ਠੇਕੇ ਤੋਂ ਸ਼ਰਾਬ ਲਈ ਹੁੰਦੀ ਤਾਂ ਅਸੀਂ ਜ਼ਿੰਮੇਵਾਰ ਸੀ, ਉਹ ਲਾਗੂ ਕਰ ਰਹੇ
ਦੇਖੋ, ਮੈਂ ਕਹਿਣਾ ਉਹਨਾਂ ਤਾਂ ਇਨਸਾਨੀਅਤ ਹੀ ਖਤਮ ਹੋ ਗਈ। ਸਰਕਾਰ ਆਪਦੀ ਫੇਲਿਅਰ ਉਹਨਾਂ ਗਰੀਬਾਂ ਦੇ ਉੱਤੇ ਮੜ ਰਹੀ ਹੈ ਜਿਹੜੇ ਮਾਰੇ ਗਏ। ਦੋ ਨੰਬਰੀ ਸ਼ਰਾਬ ਤਾਂ ਇਹਨਾਂ ਦੇ ਰਾਜ 'ਚ ਵਿਕ ਰਹੀ ਹੈ ਤੇ ਦੋਸ਼ ਦੇ ਰਹੇ ਨੇ ਉਹਨਾਂ ਨੂੰ ਗਰੀਬਾਂ ਨੂੰ ਵਿਚਾਰਿਆਂ ਨੂੰ। ਜੇ ਸ਼ਰਾਬ ਨਾ ਦੋ ਨੰਬਰ ਦੀ ਵਿਕਦੀ ਹੁੰਦੀ ਕਿਉਂ ਖਰੀਦਦੇ ਉਹ? ਉਹ ਆਪ ਹੀ ਜੇ ਉਹਨੇ ਪੀਣੀ ਹੁੰਦੀ ਜਾ ਕੇ ਠੇਕੇ ਤੋਂ ਲੈਂਦੇ, ਉਹ ਤਾਂ ਤਾਂ ਖਰੀਦੀ ਨਾ, ਦੋ ਨੰਬਰ ਦੀ ਵਿਕ ਰਹੀ ਸੀ। ਕੌਣ ਕਿਹਦੇ ਰਾਜ 'ਚ ਵਿਕ ਰਹੀ ਹੈ? ਇਹਨਾਂ ਦੇ ਰਾਜ 'ਚ ਵਿਕ ਰਹੀ ਹੈ। ਦੋਸ਼ੀ ਕੌਣ ਹੈ ਫਿਰ? ਸੋ ਬੜੀ ਸ਼ਰਮਿੰਦਾ ਕਰਨ ਵਾਲਾ ਬਿਆਨ ਦਿੱਤਾ ਹੈ ਅਮਨ ਅਰੋੜਾ ਜੀ ਨੇ ਜਿਹੜਾ ਦਿੱਤਾ ਹੈਗਾ। ਮੇਰਾ ਕੁਛ 5 ਸਾਲ ਪਹਿਲਾਂ ਦੇ ਬਿਆਨ ਕੱਢ ਲਓ, ਮੈਂ ਕਿਹਾ ਸੀ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਪਾਣੀ ਦਾ ਬੁਲਬੁਲਾ ਹੁੰਦਾ ਨਾ ਜਿਵੇਂ, ਉਹਦੇ ਵਰਗੀ ਹੈ। ਇਹਨੇ ਛੇਤੀ ਇਹ ਕੁਛ ਮਿੰਟਾਂ ਦਾ ਹੁੰਦਾ ਉਹ, ਉਹੀ ਕੰਮ ਇਹਨਾਂ ਦਾ ਸਕਿੰਟਾਂ ਦੀ ਕਹਿ ਲਓ। ਤੇ ਤੁਸੀਂ ਦੇਖੋ ਇਹਨਾਂ ਦਾ ਕੋਈ ਪੈਰ ਤਾਂ ਹੈ ਨਹੀਂ, ਬਸ ਹੁਣ ਖਿੰਡਦੇ ਜਾ ਰਹੇ ਹੈ। ਤੁਸੀਂ ਦੇਖੋ ਚੋਣਾਂ ਤੋਂ ਬਾਅਦ ਮੈਨੂੰ ਲੱਗਦਾ ਐਮਐਲਏ ਵੀ ਇਹਨਾਂ ਦੇ ਸਾਰੇ ਭੱਜ ਜਾਣੇ ਆ, ਸਰਕਾਰ ਇਹਨਾਂ ਦੀ ਜਾਂਦੀ ਚ ਰਹੂਗੀ। ਕੇਜਰੀਵਾਲ ਦਾ ਜਿਹੜਾ ਅੰਦਰ ਹੈ, ਸੋ ਸਰਕਾਰ ਦੇ ਬੜੇ ਦਿਨ ਬੜੇ ਸੀਮਿਤ ਰਹਿ ਗਏ ਇਹਨਾਂ ਦੀ।
ਰਵਨੀਤ ਬਿੱਟੂ ਚਲੇ ਗਏ ਕਿਉਂਕਿ ਤਿੰਨ
ਤਾਂ ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ ਵੀ ਹੋ ਕੀ ਰਿਹਾ ਪੰਜਾਬ ਦੀ ਸਿਆਸਤ 'ਚ। ਇਹ ਤਾਂ ਕਿਹੜਾ ਕਿਹੜੀ ਪਾਰਟੀ 'ਚ ਛੱਡ ਕੇ ਕਿਹੜੀ ਪਾਰਟੀ ਚਲੇ ਜਾਂਦਾ ਹੈ, ਇਹ ਸਮਝ ਤੋਂ ਬਾਹਰ ਹੈ। ਪਰ ਬਿੱਟੂ ਜੀ ਤੇ ਹੋਰ ਜਿਹੜੇ ਐਸੇ ਲੀਡਰ ਨੇ, ਇਹਨਾਂ ਤੋਂ ਆਸ ਤਾਂ ਹੈ ਨਹੀਂ ਸੀਗੀ। ਇਹਨਾਂ ਨੇ ਕੀਤਾ। ਹੁਣ ਇਹ ਤਾਂ ਇਹਨਾਂ ਦੀ ਪਾਰਟੀ ਕਾਂਗਰਸ ਇਹਦਾ ਕੋਈ ਕਹਿ ਸਕਦੀ ਹੈ ਇਹਦੇ ਬਾਰੇ, ਅਸੀਂ ਕਿਉਂ ਕਹੀਏ?
ਅਕਾਲੀ ਦਲ ਨਾਲ ਕੋਈ ਗੁੰਜਾਇਸ਼ ਹੈ ਹਜੇ ਵੀ, ਭਾਜਪਾ ਦੀ ਗਠਬੰਧਨ ਹਜੇ ਵੀ ਹੈ ਜਾਂ?
ਦੇਖੋ, ਮੈਨੂੰ ਤਾਂ ਨਹੀਂ ਲੱਗਦੀ ਕੋਈ ਗੁੰਜਾਇਸ਼, ਕੋਈ ਗੁੰਜਾਇਸ਼ ਅੱਜ ਦੇ ਹਾਲਾਤ ਤਾਂ ਇੱਕ ਪੈਸਾ ਵੀ ਨਹੀਂ ਲੱਗਦਾ।
ਠੀਕ ਹੈ।
ਧਰਨਾ ਲਾਇਆ ਜੀ, ਕੀ ਕਹਿਣਾ ਜੀ?
ਜਿਹੜਾ ਸਭ ਤੋਂ ਮੰਦਭਾਗੀ ਘਟਨਾ ਕਿ ਇੰਨੀਆਂ ਮੌਤਾਂ ਹੋਣ ਦੇ ਬਾਵਜੂਦ ਵੀ ਜਿਹੜਾ ਵਿੱਤ ਮੰਤਰੀ ਦਾ ਹਲਕਾ ਹੋਵੇ, ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਇੱਕ ਮੰਤਰੀ ਦਾ ਆਪਦਾ ਹਲਕਾ ਸੁਨਾਮ ਹੋਵੇ ਤੇ ਉਹਨਾਂ ਵੱਲੋਂ 4 ਦੇ ਤੱਕ ਨਾ ਆਉਣਾ ਤੇ ਉਹ ਤੋਂ ਬਾਅਦ ਪਰਿਵਾਰਾਂ ਨੂੰ ਜਿਹੜਾ ਹੈ ਮੁਆਵਜ਼ੇ ਦੇ ਤੌਰ ਤੇ ਹਲੇ ਲੱਖ ਲੱਖ, 2-2 ਲੱਖ ਰੁਪਈਆ ਦੇਣਾ ਤੇ ਉਸ ਤੋਂ ਬਾਅਦ ਜਿਹੜੇ ਲੋਕ, ਅੱਜ ਸਾਡਾ ਸਵਾਲ ਮੁੱਖ ਮੰਤਰੀ ਨੂੰ ਇਹ ਹੈ ਕਿ ਤੁਸੀਂ ਉਹੀ ਹੋ ਜਦੋਂ 2020 ਚ ਉੱਥੇ ਬੈਠੇ ਗੱਲਾਂ ਕਰਦੇ ਸੀ ਕਿ ਹਰ ਪਰਿਵਾਰ ਨੂੰ ਕਰੋੜ ਰੁਪਈਆ ਮੁਆਵਜ਼ਾ ਮਿਲੇ, ਘਰ 'ਚ ਨੌਕਰੀ ਮਿਲੇ ਤੇ ਉਹਨਾਂ ਦੇ ਜਿਹੜਾ ਮੌਜੂਦਾ ਲੀਡਰ ਹੈ ਉਹਨਾਂ ਦੇ ਪਰਚੇ ਦਿੱਤੇ ਜਾਣ, ਤੇ ਅੱਜ ਜਿਹੜਾ ਜਿਸ ਇਲਾਕੇ 'ਚ ਉਹ ਫੈਕਟਰੀ ਚੱਲਦੀ ਸੀ ਪਾਤੜਾਂ ਦੇ, ਕੀ ਤੁਸੀਂ ਆਪਣੇ ਐਮਐਲਏ ਤੇ ਕਾਰਵਾਈ ਕੀਤੀ? ਤੇ ਕੀ ਤੁਸੀਂ ਕਿਸੇ ਹੋਰ ਵੱਡੇ ਬੰਦੇ ਤੇ ਕਾਰਵਾਈ ਕੀਤੀ, ਜਿਹੜੇ ਮਗਰਮੱਛ ਕਹਿੰਦੇ ਹੁੰਦੇ ਸੀ ਉਹਨਾਂ ਤੇ ਕਾਰਵਾਈ ਕੀਤੀ? ਕੀ ਤੁਸੀਂ ਕਰੋੜ ਰੁਪਈਏ ਦਾ ਮੁਆਵਜ਼ਾ ਦਿੱਤਾ? ਕੀ ਤੁਸੀਂ ਪਰਿਵਾਰ ਨੂੰ ਨੌਕਰੀ ਦਿੱਤੀ? ਸਾਡਾ ਸਵਾਲ ਇਹ ਹੈ ਕਿ ਅਸੀਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇਹ ਮੰਗ ਕਰਦਾ ਹੈ ਕਿ 50 ਲੱਖ ਰੁਪਈਆ ਘੱਟੋ ਘੱਟ ਮੁਆਵਜ਼ਾ ਹਰ ਪਰਿਵਾਰ ਨੂੰ ਮਿਲਣਾ ਚਾਹੀਦਾ ਹੈ। ਤੇ ਜਿਹੜੇ ਪਰਿਵਾਰਾਂ ਨੇ ਜਿਨ੍ਹਾਂ ਦਾ ਪੋਸਟਮਾਰਟਮ, ਕਿਉਂਕਿ ਉਹਨਾਂ ਨੂੰ ਪਤਾ ਬਾਅਦ ਚ ਲੱਗਿਆ ਕਿ ਸਾਡਾ ਬੰਦਾ ਦਾਰੂ ਪੀ ਕੇ ਮਰਿਆ, ਉਹਨਾਂ ਪਰਿਵਾਰਾਂ ਦੇ ਮੁਆਵਜ਼ੇ ਦਾ ਕੀ ਕੀਤਾ ਜਾਊਗਾ? ਤੇ ਉਸ ਤੋਂ ਬਾਅਦ ਜਿਹੜੇ ਪਰਿਵਾਰ ਦੇ ਵਿੱਚ ਦਰਜਾ ਬਦਰਜਾ ਜਿਸ ਬੰਦੇ ਦਾ ਜਿਹੋ ਜਿਹਾ ਉਹਦੀ ਪੜ੍ਹਾਈ ਹੈ, ਉਹਦੇ ਮੁਤਾਬਕ ਉਹਨਾਂ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਣੀ ਚਾਹੀਦੀ ਹੈ। ਤੇ ਨਾਲ ਹੀ ਉਹਨਾਂ ਮਗਰਮੱਛਾਂ ਦੇ ਉੱਪਰ, ਇਹ ਇਕੱਲੇ ਜਿਹੜੇ ਥੱਲੇ ਵਾਲੇ ਕਰਿੰਦੇ ਫੜਨ ਨਾਲ ਨਹੀਂ, ਜਿਹੜੇ ਮਗਰਮੱਛਾਂ ਦੇ ਉੱਪਰ ਤੁਸੀਂ ਕਾਰਵਾਈ ਕਰਨੀ ਬਣਦੀ ਹੈ ਜਾਂ ਐਮਐਲਏ ਤੇ ਬਣਦੀ ਹੈ ਜਾਂ ਹੋਰ ਜਿਹੜੇ ਅਫਸਰਾਂ ਤੇ ਬਣਦੀ ਹੈ, ਜਿਨ੍ਹਾਂ ਦੀ ਪੁਸ਼ਤ ਪਨਾਹੀ ਥੱਲੇ ਇਹ ਕਾਰੋਬਾਰ ਗੋਰਖ ਧੰਦਾ ਚੱਲਦਾ ਸੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਦੂਜੀ